ਜੱਦੇ ਹਰਮੀਤ ਸੰਧੂ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ ਚੋਣ ਮੈਦਾਨ 'ਚ ਖੜੇ ਨੇ ਉਹ ਆਪਣੀ ਹੀ ਪੁਰਾਣੀ ਪਾਰਟੀ ਦੇ ਉੱਤੇ ਬڑے بڑے ਨਿਸ਼ਾਨੇ ਬਿੰਨ ਦੇ ਨਜ਼ਰ ਆਏ ਨੇ ਕੋਈ ਬਾਹਲਾ ਲੰਮਾ ਸਮਾਂ ਨਹੀਂ ਹੋਇਆ ਕਿ ਉਹ ਅਕਾਲੀ ਦਲ ਦਾ ਹਿੱਸਾ ਸਨ ਅਜੇ 2022 ਦੇ ਵਿੱਚ ਉਹ ਅਕਾਲੀ ਦਲ ਤੋਂ ਚੋਣ ਲੜ ਚੁੱਕੇ ਨੇ ਔਰ ਹੁਣ ਉਹ ਆਮ ਆਦਮੀ ਪਾਰਟੀ ਦਾ ਹਿੱਸਾ ਨੇ ਪਰ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰੀ ਲੈ ਕੇ ਹਰਮੀਤ ਸੰਧੂ ਅਚਾਨਕ ਆਪਣੀ ਹੀ ਪਾਰਟੀ ਦੇ ਸੀਨੀਅਰ ਲੀਡਰਾਂ ਦੇ ਉੱਤੇ ਨਿਸ਼ਾਨੇ ਵਿੰਨਣ ਲੱਗੇ ਇਹ ਕੋਈ ਸਮਝ ਨਹੀਂ ਆਇਆ ਖੈਰ ਹਰਮੀਤ ਸੰਧੂ ਨੇ ਬੜੇ ਤਿੱਖੇ ਤੇਵਰ ਦਿਖਾਏ ਬੜੇ ਤਿੱਖੇ ਨਿਸ਼ਾਨੇ ਸਾਦੇ ਔਰ ਐ ਪ੍ਰਤੀਤ ਹੋਇਆ ਕਿ ਸ਼ਾਇਦ ਆਪਣੇ ਹੀ ਪੁਰਾਣੇ ਪ੍ਰਧਾਨ ਦੇ ਉੱਤੇ ਨਿਸ਼ਾਨੇ ਵਿੰਨਣ ਲੱਗੇ ਹਰਮੀਤ ਸੰਧੂ ਕੀ ਕੁਝ ਬੋਲੇ ਆਓ ਸੁਣਦੇ ਹਾਂ ਜੋ ਕਿ ਬਿਲਕੁਲ ਮੈਂ ਜਿਉ ਆਇਆ ਕਹਿੰਦਾ ਇਹਨਾਂ ਨੂੰ ਔਰ ਪਿਆਰੀ ਸਾਧ ਸੰਗਤ ਜੀ ਅੱਜ ਇਹ ਬਾਈ ਇਲੈਕਸ਼ਨ ਦੇ ਸਿਲਸਿਲੇ 'ਚ ਤੁਹਾਡੇ ਕੋ ਇਕੱਠੇ ਹੋਏ ਆ ਆਪਾਂ ਫੇਰ ਕਿਸੇ ਦਿਨ ਵੱਡੇ ਇਕੱਠ ਦੇ ਵਿੱਚ ਵਿਚਾਰ ਸਾਂਝੇ ਕਰ ਲਾਂਗੇ ਪਰ ਇਹ ਮੈਂ ਬੇਨਤੀ ਕਰਦਾ ਕਿ ਤੁਸੀਂ ਜੋ 2002 ਤੋਂ ਆਪਾਂ ਲੈਕਚਰ ਨਾਲ ਲੜਦੇ ਆਏ ਆ ਇਸ ਇਲਾਕੇ ਨੇ ਬੜਾ ਮਾਣ ਤੇ ਸਤਿਕਾਰ ਦਿੱਤਾ। ਔਰ ਬੜੀਆਂ ਵੱਡੀਆਂ ਜਿੱਤਾਂ ਪ੍ਰਾਪਤ ਹੋਈਆਂ। ਭਾਵੇਂ ਉਹ ਕਾਉਂਸਲਰ ਦੀ ਇਲੈਕਸ਼ਨ ਸੀ, ਐਮ.ਐਲ.ਏ ਦੀ ਇਲੈਕਸ਼ਨ ਸੀ, ਮੈਂਬਰ ਪਾਰਲੀਮੈਂਟ ਦੀ ਐਮ.ਪੀ ਦੀ ਇਲੈਕਸ਼ਨ ਸੀਗੀ। ਹਮੇਸ਼ਾ ਹੀ ਤੁਸੀਂ ਬੜਾ ਮਾਣ ਤੇ ਸਤਿਕਾਰ ਦਿੱਤਾ। ਪਰ ਮੈਂ ਅੱਜ ਇਹ ਬੇਨਤੀ ਕਰਨ ਆਇਆ ਕਿ ਦੇਖੋ ਇਹ ਇਲੈਕਸ਼ਨ ਤਰੰਤਾਰ ਦੀ ਇਲੈਕਸ਼ਨ ਆਉਣ ਵਾਲਾ ਸਮਾਂ ਜਿਹੜਾ ਆ ਤੁਹਾਡੇ ਕਿਸ ਤਰ੍ਹਾਂ ਇਹ 1.5 2 ਸਾਲ ਕੰਮ ਹੋਣੇ ਆ ਤੁਹਾਡੀ ਡਿਵੈਲਪਮੈਂਟ ਕਿਵੇਂ ਹੋਣੀ ਆ ਤੁਹਾਡੇ ਨਿੱਜੀ ਕੰਮ ਕਿਵੇਂ ਹੋਣੇ ਆ ਇਹ ਸਾਰਾ ਫੈਸਲਾ ਤੁਸੀਂ 11 ਤਰੀਕ ਨੂੰ ਕਰਦਾ ਔਰ ਮੈਨੂੰ ਮਾਨ ਹੈ ਇਸ ਗੱਲ ਦਾ ਕਿ ਤੁਸੀਂ ਹਮੇਸ਼ਾ ਹੀ ਭਾਵੇਂ ਕੋਈ 19 21 ਰਹਿ ਗਈ ਹੋਵੇ 2022 ਚ 17 ਚ ਪਰ ਬਹੁਤ ਵੱਡਾ ਵੋਟ ਬੈਂਕ ਤੁਸੀਂ ਮੈਨੂੰ ਦਿੱਤਾ ਔਰ ਤਿੰਨ ਵਾਰੀ ਲਗਾਤਾਰ ਤਰਨਤਨ ਵਾਲਿਆਂ ਨੇ ਤਿੰਨ ਵਾਰੀ ਲਗਾਤਾਰ ਐਮ ਐਲ ਏ ਬਣਾ ਕੇ ਦੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ ਮੈਨੂੰ ਹੁਣੇ ਇਹ ਕਹਿ ਰਹੇ ਸੀ ਕਿ ਆਹ ਜਿਹੜੀ ਦੇਣ ਆ ਇਹ ਵੀ ਤੁਹਾਡੀ ਆ ਭਰਾਵੋ ਇਹਦੇ ਕੁਝ ਵੀ ਨਹੀਂ ਗਏ ਕਿਉਂਕਿ ਇਹ ਜਿਹੜੀ ਸੇਵਾ ਜੋ ਗੁਰੂ ਨੇ ਸਾਡੇ ਤੋਂ ਲੈਣੀ ਸੀ ਜਾਂ ਅਸੀਂ ਜਿਹੜੀ ਸੇਵਾ ਕੀਤੀ ਆ ਇਹ ਕਰਦੇ ਹੀ ਰਹਿਣਾ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਿਣਾ ਕਿਉਂਕਿ ਜਿਹੜਾ ਇਨਸਾਨ ਦੇ ਮਨ ਦੇ ਵਿੱਚ ਇੱਕ ਰੀਜ ਹੋਵੇ ਤੁਹਾਡੇ ਮਨ 'ਚ ਅੱਜ ਚਾ ਆ ਸਾਰੇ ਅੱਜ ਕਿ ਤਰਨ ਤਰਨ ਦੇ ਵਿੱਚ ਹੁਣ ਕੰਮ ਹੋਰ ਵੀ ਬੰਦ ਚੜ ਕੇ ਹੋਣਗੇ ਮੈਨੂੰ ਪਤਾ ਤੁਹਾਡੇ ਕਮੇਟੀਆਂ ਦੇ ਕੰਮ ਤੁਹਾਡੇ ਤਹਿਸੀਲਾਂ ਦੇ ਕੰਮ ਸਾਰੇ ਰੁਕੇ ਪਏ ਸੀ ਇਹ ਮੈਂ ਗੱਲ ਸਮਝਦਾ ਆ ਔਰ ਅੱਜ ਮੌਕਾ ਜੇ ਜੇ ਅੱਜ ਮੌਕਾ ਤੁਸੀਂ ਸਾਹਮਣੇ ਆ ਆ ਜਿਹੜੀਆਂ ਦੂਜੀਆਂ ਪਾਰਟੀ ਵਾਲੇ ਫਿਰਦੇ ਨੇ ਇਹ ਕੀ ਕਹਿਣਗੇ ਇਹ ਕੀ ਕਹਿਣਗੇ ਅਸੀਂ 1.5-2 ਸਾਲਾਂ ਚ ਕੀ ਕਰਾਂਗੇ ਇਹਨਾਂ ਤੋਂ ਇੱਕੋ ਇੱਕ ਜਵਾਬ ਆ ਦੋਹਾਂ ਸਾਲਾਂ ਨੂੰ ਸਰਕਾਰ ਸਾਡੀ ਆ ਜਣੀ ਆ ਇਹ ਹਰ ਇੱਕ ਸਟੇਜ ਤੇ ਇੱਕੋ ਹੀ ਗੱਲ ਕਰੀ ਜਾਂਦੇ ਆ ਇਹਨਾਂ ਦਾ ਇਹ ਸਾਲ 1.5 ਸਾਲ ਰਹਿ ਗਿਆ ਜੀ ਦੋਹਾਂ ਸਾਲਾਂ ਨੂੰ ਸਾਡੀ ਸਰਕਾਰ ਆ ਜਣੀ ਆ ਸਰਦਾਰ ਜੀ ਰਾਤ ਤੇ ਇੱਕ ਨਹੀਂ ਨਿਕਲਦੀ ਸਿਆਸੀ ਬੰਦੇ ਦੀ ਤੇ ਇੱਕ ਰਾਤ ਨਹੀਂ ਨਿਕਲਦੀ ਤੇ ਨਾਲੇ ਜਦੋਂ ਕੰਮ ਠੋਗ ਵਜਾ ਕੇ ਕਰਾਂਗੇ ਜਿਵੇਂ ਅੱਗੇ ਕੀਤੇ ਆ ਜਦੋਂ ਕੰਮ ਵੱਧ ਚੜ ਕੇ ਕਰਾਂਗੇ ਤੇ ਫਿਰ ਸਰਕਾਰ ਵੀ ਆਊਗੀ ਤੇ ਐਮ ਐਲ ਏ ਵੀ ਤੁਸੀਂ ਬਣੋਗੇ ਕਿਉਂ ਨਾ ਆਪਾਂ ਕੰਮਾਂ ਨੂੰ ਤਰਜੀਹ ਦੇਣੀ ਆ ਆਪਾਂ ਇਹ ਕੀ ਕੇਵਲ ਕਿਸੇ ਦਾ ਨਿੱਜੀ ਸਵਾਰਥ ਆ ਉਹ ਨਹੀਂ ਔਰ ਤੁਸੀਂ ਵੇਖੋ ਜਿਹੜਾ ਇਨਸਾਨ ਨੀਵਾ ਹੋ ਕੇ ਗੁਰੂ ਦੀ ਸੇਵਾ ਕਰਦਾ ਉਹਨੂੰ ਰੱਬ ਵੀ ਪੁੱਲ ਦਿੰਦਾ ਉਹਤੇ ਕੁਦਰਤ ਵੀ ਰਹਿਮਤ ਕਰਦੀ ਆ ਔਰ ਤਿੰਨ ਵਾਰੀ ਕੁਦਰਤ ਨੇ ਰਹਿਮਤ ਕੀਤੀ ਤੁਹਾਡੇ ਜ਼ਰੀਏ ਤੁਸੀਂ ਜ਼ਰੀਆ ਬਣੇ ਤੇ ਵੋਟਾਂ ਦਾ ਤੁਸੀਂ ਰਹਿਮਤ ਕੀਤੀ ਤੇ ਅਸੈਂਬਲੀ ਦੀਆਂ ਪੌੜੀਆਂ ਚੜਾਤੀ ਆ ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਆ ਜਿਹੜੇ ਹੁਣ ਠੀਕ ਆ ਮਜਬੂਰੀ ਇਹਨਾਂ ਦੀ ਇਲੈਕਸ਼ਨ ਲੜਨੀ ਭਾਵੇਂ ਕਾਂਗਰਸ ਆ ਭਾਵੇਂ ਕਾਲੀ ਦਲ ਆ ਤੇ ਭਾਵੇਂ ਬੀਜੇਪੀ ਇਹਨਾਂ ਦੀ ਮਜਬੂਰੀ ਬਣੀ ਪਈ ਆ ਭਾਵੇਂ ਹੋਰ ਵੀ ਕਈ ਲੈ ਕਿਉਂਕਿ ਇਹਨਾਂ ਨੂੰ ਹੁਣ ਇਹ ਦਿਸਣ ਲੱਗ ਪਿਆ ਵੀ ਇਤੋਂ ਆਮ ਆਦਮੀ ਪਾਰਟੀ ਦਾ ਰਮੀ ਹਿੱਸਾ ਜੇ ਜਿੱਤ ਗਿਆ ਤੇ ਇਹ 27 ਦੀ ਵਾਲੀ ਵੀ ਸਰਕਾਰ ਇਹਨਾਂ ਨੇ ਬਣਾ ਜਾਣੀ ਆ ਇਹਨਾਂ ਨੂੰ ਦਿਸਣ ਲੱਗ ਪਿਆ ਇਹ ਦੇ ਇਸ ਰੇਸ ਦੇ ਘੋੜੇ ਵੜ ਗਿਆ ਵੀ ਦੂਜੇ ਨੰਬਰ ਤੇ ਆ ਜੀ ਇਹ ਤੀਜੇ ਨੰਬਰ ਤੇ ਕਹਨੇ ਆਉਣਾ ਚੌਥੇ ਤੇ ਕਹਨੇ ਆਉਣਾ ਕਿ ਜਿੱਤ ਵਾਲੇ ਬੰਦੇ ਆਣਗੇ ਕਿਉਂਕਿ ਇਹਦੇ ਇਸ ਬੰਨੇ ਪਏ ਆ ਵੀ ਜੇ ਸਾਡਾ ਹੁੰਜਾ ਫਿਰ ਗਿਆ ਤੇ 27 ਦੇ ਵਿੱਚ ਕਿਸੇ ਨੇ ਚੱਲਣਾ ਨਹੀਂ ਇਹਦੇ ਇਸ ਕੰਮ 'ਚ ਪੈ ਗਏ ਦੇਖੋ ਕੰਮ ਕਰਾਂਗੇ ਜਿਹੋ ਜਿਹਾ ਤੁਸੀਂ ਕਹੋਗੇ ਜਿਹੋ ਜੀ ਡਿਵੈਲਪਮੈਂਟ ਕਹੋਗੇ ਮੇਰੇ ਤੋਂ ਪਹਿਲਾਂ ਵੀ ਸਟੇਜ ਤੇ ਬੋਲ ਕੇ ਗਏ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜਦੋਂ 3 ਤਰੀਕ ਨੂੰ ਅਨਾਉਂਸਮੈਂਟ ਕੀਤੀ ਸੀ ਤੁਹਾਡਾ ਬਹੁਤ ਵੱਡਾ ਕਾਫਲਾ ਉੱਥੇ ਪਹੁੰਚਿਆ ਸੀ ਤੇ ਉਸ ਦਿਨ ਹੀ ਸੀਐਮ ਸਾਹਿਬ ਨੇ ਅਨਾਉਂਸਮੈਂਟ ਕਰਕੇ ਤੁਹਾਡਾ ਸੇਵਾਦਾਰ ਇੱਥੇ ਮੈਨੂੰ ਭੇਜਤਾ ਆ ਬੈਠੇ ਨੇ ਸਾਹ ਲਾਲਜੀਤ ਸਿੰਘ ਜੀ ਪੁੱਲਰ ਵਜ਼ੀਰ ਨੇ ਜਿਹੋ ਜੇ ਮਰਜ਼ੀ ਕੰਮ ਕਰਾਈਏ ਆਪਾਂ ਇਹਨਾਂ ਕੋਲ ਇਹ ਕੀ ਕਹਿੰਦੇ ਨੇ ਇਹ ਦੇ ਸਿਰਫ ਵੋਟਾਂ ਬਟੋਰਨ ਦੀ ਖਾਤਰ ਇੱਕ ਛੜੇੰਦਰ ਰੱਛਦੇ ਲੈ ਜੀ ਅੱਛਾ ਸਾਰਨੋਂ ਵੱਡੀ ਗੱਲ ਅੱਜ ਕੈਂਡੀਡੇਟ ਭਾਵੇਂ ਬੀਜੇਪੀ ਆ ਭਾਵੇਂ ਕਾਂਗਰਸ ਆ ਦੇ ਭਾਵੇਂ ਆ ਦੂਸਰੀ ਅਕਾਲੀ ਦਾ ਲਿਆ ਤੁਸੀਂ ਵੇਖੋ ਕੈਂਡੀਡੇਟ ਕਿੱਥੋਂ-ਕਿੱਥੋਂ ਲਿਆ ਕੇ ਸੁੱਟੇ ਆ ਇੱਕ ਅਮਰਸਰੋਂ ਲਿਆਂਦਾ ਇੱਕ ਮਜੀਠੇ ਤੋਂ ਲਿਆਂਦਾ ਇੱਕ ਖਡੂਰ ਸਾਹਿਬ ਤੋਂ ਲਿਆ ਕੇ ਇੱਥੇ ਸੁੱਟਦੇ ਕੀ ਗੱਲ ਤਰਨਤਾਰਨ ਦੇ ਵਿੱਚ ਲੋਕ ਇਹ ਐਡੇ ਕਮਲੇ ਨਹੀਂ ਇਸ ਗੱਲ ਨੂੰ ਸਮਝਦੇ ਨਹੀਂਗੇ ਤਰਨਤਾਰਨ ਦੇ ਲੋਕ ਸਿਆਣੇ ਨੇ ਅੱਜ ਇਸ ਗੱਲ 'ਤੇ ਧਿਆਨ ਦੇਣ ਦੇ ਆ ਕਿ ਕੰਮ ਆਪਾਂ ਕਿਹਦੇ ਕੋਲ ਲੈਣੇ ਆ ਤੇ ਕਿਹੜਾ ਕੰਮ ਕਰਨ ਵਾਲਾ ਆ ਦੇਖੋ ਜਿੰਨਾ ਚਿਰ ਜ਼ਿੰਦਗੀ ਆ ਜਿੰਨਾ ਚਿਰ ਸਿਆਸੀ ਜੀਵਨ ਆ ਨਾ ਤੇ ਆਪਣੇ ਆਪ ਦੇ ਉੱਤੇ ਕੋਈ ਦਾਗ ਲੱਗਣ ਦਿੱਤਾ ਤੇ ਨਾ ਹੀ ਲੱਗਣ ਦੇਣਾ ਇਹ ਤੁਹਾਡੇ ਨਾਲ ਮੇਰਾ ਵਚਨ ਬੰਧਿਆ ਕਿਉਂਕਿ ਜੇ ਇੱਥੋਂ ਲੈ ਕੇ ਬਾਰਡਰ ਤੱਕ ਵੀ ਚਲੇ ਜਾਓ ਇੱਕੋ ਆਵਾਜ਼ ਆ ਕਿ ਅਸੀਂ ਕੰਮ ਕੰਮ ਵਾਲੇ ਬੰਦੇ ਨਾ ਤੁਰਨਾ ਅੱਜ ਜਿਹੜੇ ਦਿਨਾਂ ਦਿਨਾਂ ਸਾਲਾਂ ਤੋਂ 8-8 ਸਾਲਾਂ ਤੋਂ ਘਰ ਬੈਠੇ ਸੀ ਉਹਨਾਂ 'ਚ ਵੀ ਜਾਨ ਪੈ ਗਈ ਆ ਕਿ ਹੁਣ ਕੰਮ ਸਾਡੇ ਹੋਣੇ ਸ਼ੁਰੂ ਹੋ ਜਾਣਗੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ 11 ਤਰੀਕ ਨੂੰ ਝਾੜੂ ਵਾਲਾ ਬਟਨ ਧੱਕ ਕੇ ਕਿ ਆਪਾਂ 14 ਨੂੰ ਵਧੀਆ ਰਿਜ਼ਲਟ ਤਰਨਤਾਰਨ ਵਾਲੇ ਦੇਈਏ ਤਾਂ ਕਿ ਆਉਣ ਵਾਲਾ ਸਮਾਂ ਤੁਹਾਡਾ ਵਧੀਆ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਚੜ੍ਹਦੀ ਕਲਾ ਹੋਵੇ ਜਿੰਦੀ ਵੱਡੀ ਲੀਡ ਕਰਨ ਤਾਰਨ ਹੋਊਗੀ ਓਡਾ ਵੱਡਾ ਚੰਡੀਗੜ੍ਹ ਦੇ ਵਿੱਚ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ ਜਾਊ ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ 35 ਕਰੋੜ ਤੇ ਆ ਹੀ ਗਿਆ ਇਹ ਤੋਂ ਵੱਡੇ ਵੀ ਪ੍ਰੋਜੈਕਟ ਜੇ ਜੇ ਆਪਾਂ ਲਿਆ ਸਕਦੇ ਆ ਇਹ ਤੋਂ ਵੱਡੇ ਵੀ ਪ੍ਰੋਜੈਕਟ ਆਪਾਂ ਤਰਨਤਾਰ ਨਹੀਂ ਲਿਆ ਸਕਦੇ ਆ ਇਹ ਮੇਰੀ ਬੇਨਤੀ ਆ ਸੋ ਮੈਂ ਕਿਤੇ ਜਾਣਾ ਮੈਂ ਛੁੱਟੀ ਮੰਗੀ ਆ ਵਜ਼ੀਰ ਸਾਹਿਬ ਕੋਲੋਂ ਤੁਹਾਡੇ ਕੋ ਵੀ ਛੁੱਟੀ ਮੰਗਣ ਲੱਗਾ ਮੈਨੂੰ ਕਿਤੇ ਬਹੁਤ ਜ਼ਰੂਰੀ ਕੰਮ ਆ ਪਹੁੰਚਲਾ ਆ ਤੇ ਤੁਸੀਂ ਸਾਰੇ ਤੁਸੀਂ ਸਾਰੇ ਸਾਲ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਅੱਜ ਤੁਹਾਨੂੰ ਇੱਥੇ ਦੱਸ ਕੇ ਵੀ ਜਾਣਗੇ ਪਾਰਟੀ ਦੀਆਂ ਪ੍ਰਾਪਤੀਆਂ ਵੀ ਦੱਸ ਕੇ ਜਾਣਗੇ ਸਾਰੇ ਕੰਮ ਦੱਸ ਕੇ ਜਾਣਗੇ ਭਾਵੇਂ ਉਹ ਬੀਮਾ ਯੋਜਨਾ ਆ ਭਾਵੇਂ ਉਹ ਲਾਲ ਲਕੀਰ ਵਾਲੇ ਆ ਜਾਂ ਤੁਹਾਡੇ ਪ੍ਰਤੀ ਸਰਕਾਰ ਦੀ ਵਫਾਦਾਰੀ ਆ ਸਰਕਾਰ ਤੁਹਾਡੇ ਪ੍ਰਤੀ ਕਿੰਨੀ ਸੰਜੀਦਗੀ ਦੇ ਨਾਲ ਸੋਚਦੀ ਆ ਇਹ ਸਾਰੀਆਂ ਗੱਲਾਂ ਸਾਡੇ ਕੈਬਨਟ ਵਜ਼ੀਰ ਸਾਹਿਬ ਤੁਹਾਨੂੰ ਦੱਸ ਕੇ ਜਾਣਗੇ ਤੁਹਾਡਾ ਸਾਰਿਆਂ ਦਾ ਤੈ ਦਿਲੋਂ ਧਰਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ